ਉੱਤਰੀ ਇਟਲੀ ਵਿੱਚ ਇੱਕ ਹਾਈਡਰੋ ਇਲੈਕਟ੍ਰਿਕ ਪਾਵਰ ਪਲਾਂਟ ਵਿੱਚ ਧਮਾਕੇ ਤੋਂ ਬਾਅਦ ਚਾਰ ਲੋਕਾਂ ਦੀ ਮੌਤ ਹੋ ਗਈ ਹੈ ਅਤੇ ਕਈ ਲਾਪਤਾ ਦੱਸੇ ਜਾ ਰਹੇ ਹਨ। ਜਾਣਕਾਰੀ ਮੁਤਾਬਕ ਇਹ ਧਮਾਕਾ ਬੋਲੋਨੀ ਸ਼ਹਿਰ ਤੋਂ ਸੱਤਰ ਕਿਲੋਮੀਟਰ ਦੂਰ ਸੁਵਿਆਨਾ ਝੀਲ ਤੇ ਪਲਾਂਟ ਦੇ ਪਾਣੀ ਦੇ ਅੰਦਰ ਹੋਇਆ, ਜੋ ਕਿ ਪ੍ਰਭਾਵਿਤ ਖੇਤਰ ਝੀਲ ਦੀ ਸਤ੍ਹਾ ਤੋਂ ਤੀਹ ਮੀਟਰ ਹੇਠਾਂ ਸਥਿਤ ਹੈ। ਨੇੜੇ ਦੇ ਕਸਬੇ ਕੈਮੋਗਨਾਨੋ ਦੇ ਮੇਅਰ ਨੇ ਆਂਸਾ ਨਿਊਜ਼ ਏਜੰਸੀ ਨੂੰ ਦੱਸਿਆ ਕਿ ਇਹ ਮੰਨਿਆ ਜਾ ਰਿਹਾ ਹੈ ਕਿ ਰੱਖ-ਰਖਾਅ ਦੇ ਕੰਮ ਦੌਰਾਨ ਅੱਗ ਲੱਗ ਗਈ ਸੀ। ਮਾਰਕੋ ਮਾਸੀਨਾਰਾ ਨੇ ਜਾਣਕਾਰੀ ਦਿੱਤੀ ਕਿ ਬਚਾਅ ਕਰਨ ਵਾਲਿਆਂ ਨੂੰ ਪਹੁੰਚ ਪ੍ਰਾਪਤ ਕਰਨ ਵਿੱਚ ਮੁਸ਼ਕਲ ਆਈ ਅਤੇ ਇਹ ਹਾਦਸਾ ਬੇਹੱਦ ਗੰਭੀਰ ਸੀ। ਬਲੋਨੀ ਦੇ ਪ੍ਰੀਫੈਕਟ ਐਟੀਲੀਓ ਵਿਸਕੋਂਟੀ ਨੇ ਕਿਹਾ ਕਿ ਸਤ੍ਹਾ ਤੋਂ ਹੇਠਾਂ ਅੱਠ ਮੰਜ਼ਿਲ ਤੇ ਇੱਕ ਟਰਬਾਈਨ ਫਟਣ ਨਾਲ ਅੱਗ ਲੱਗ ਗਈ, ਜਿਸ ਕਾਰਨ ਹੇਠਾਂ ਦੀ ਮੰਜ਼ਿਲ ਹੜ੍ਹ ਗਈ। ਖੋਜ ਅਤੇ ਬਚਾਅ ਮੁਹਿੰਮ ਵਿੱਚ ਸ਼ਾਮਲ ਗੋਤਾਖੋਰਾਂ ਵਿੱਚੋਂ ਇੱਕ ਨੇ ਇਤਾਲਵੀ ਅਖਬਾਰ ਲਾ ਰਿਪਬਲਿਕਾ ਨੂੰ ਦੱਸਿਆ ਕਿ ਉਹ ਸਤ੍ਹਾ ਤੋਂ ਹੇਠਾਂ ਸੱਤਵੀਂ ਮੰਜ਼ਿਲ ਤੱਕ ਪਹੁੰਚਣ ਵਿੱਚ ਕਾਮਯਾਬ ਹੋ ਗਿਆ ਸੀ, ਪਰ ਹੋਰ ਹੇਠਾਂ ਫਸੇ ਤਿੰਨ ਲੋਕਾਂ ਤੱਕ ਨਹੀਂ ਪਹੁੰਚ ਸਕਿਆ। ਧਮਾਕੇ ਤੋਂ ਬਾਅਦ ਕਈ ਲੋਕਾਂ ਦੇ ਗੰਭੀਰ ਰੂਪ ਵਿੱਚ ਝੁਲਸਣ ਦੀ ਜਾਣਕਾਰੀ ਵੀ ਸਾਹਮਣੇ ਆਈ ਹੈ, ਜਿਨ੍ਹਾਂ ਨੂੰ ਹੈਲੀਕਾਪਟਰ ਰਾਹੀਂ ਨੇੜਲੇ ਹਸਪਤਾਲਾਂ ਵਿੱਚ ਲਿਜਾਇਆ ਗਿਆ। ਇਸ ਦੌਰਾਨ ਇਟਲੀ ਦੀ ਪ੍ਰਧਾਨ ਮੰਤਰੀ ਜੋਰਜੀਆ ਮਲੋਨੀ ਨੇ ਐਕਸ ਤੇ ਟਵੀਟ ਕੀਤਾ, ਜਿਸ ਵਿੱਚ ਉਸਨੇ ਬਚਾਅ ਸੇਵਾਵਾਂ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਉਹ ਧਮਾਕੇ ਦੀਆਂ ਖਬਰਾਂ ਤੋਂ ਬਾਅਦ ਚਿੰਤਤ ਹੈ ਅਤੇ ਇਸ ਤੇ ਪੂਰੀ ਤਰ੍ਹਾਂ ਨਿਗਰਾਨੀ ਰੱਖ ਰਹੀ ਹੈ।